ਕੀ ਸਰ, ਗੁਰਪੁਰਬ ਮਨਾਇਆ ਜਾ ਰਿਹਾ, ਕੀ ਕਹਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਹੈ ਤੇ ਸਾਰੀਆਂ ਸੰਗਤਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਇਸ ਗੁਰਪੁਰਬ ਨੂੰ ਸਮਰਪਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿੱਥੇ ਸਤਾਈ ਅਪ੍ਰੈਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਅ, ਸਹੀ ਬਾਰਾਂ ਵਜੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਆਰੰਭ ਹੋਇਆ ਸੀਗਾ, ਜੋ ਕਿ ਵੱਖ-ਵੱਖ ਬਾਜ਼ਾਰਾਂ ਚੌਂਕਾਂ 'ਚੋਂ ਹੁੰਦਾ ਹੋਇਆ ਉਹ- ਉਸ ਨਗਰ ਕੀਰਤਨ ਦੀ ਸਮਾਪਤੀ ਜਿਹੜੇ ਗੁਰਦੁਆਰਾ ਗੁਰੂ ਕੇ ਮਹਿਲ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਸਥਾਨ ਆ, ਉਸ ਜਗ੍ਹਾ ਤੇ ਅ, ਨਗਰ ਕੀਰਤਨ ਦੀ ਸਮਾਪਤੀ ਹੋਈ ਸੀਗੀ। ਸੋ ਸਤਾਈ ਅਪ੍ਰੈਲ ਨੂੰ ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਗੁਰਦੁਆਰਾ ਗੁਰੂ ਕੇ ਮਹਿਲ ਅ, ਵਿਖ ਗੁਰਦੁਆਰਾ ਸਾਹਿਬ ਵਿਖੇ ਆਰੰਭ ਹੋਏ ਸਨ, ਅੱਜ ਉਹਨਾਂ ਦੇ ਹੁਣ ਭੋਗ ਪਾਏ ਗਏ ਨੇ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ। ਤੇ ਹੁਣ ਅ, ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਅਮਰਜੀਤ ਸਿੰਘ ਜੀ, ਐਡੀਸ਼ਨਲ ਹੈੱਡ ਗ੍ਰੰਥੀ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤ ਵੇਲੇ ਹੁਕਮਨਾਮਾ ਸਾਹਿਬ ਆਏ ਸਨ, ਉਸ ਹੁਕਮਨਾਮੇ ਦੀ ਕਥਾ ਵਿਚਾਰ ਕਰ ਰਹੇ ਨੇ। ਸਾਰੀਆਂ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਆਪਣੇ ਤਨ ਕਰਕੇ, ਮਨ ਕਰਕੇ ਹਿੱਸਾ ਲੈ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਅੱਜ ਅ, ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸਾਰਾ ਦਿਨ ਅ, ਗੁਰਮਤਿ ਸਮਾਗਮ ਚੱਲਣਗੇ, ਜੋ ਰਾਤ ਅ, ਲਗਭਗ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਇਹ ਗੁਰਮਤਿ ਸਮਾਗਮ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਹੋਣਗੇ ਅਤੇ ਅੱਜ ਇੱਥੇ ਅ, ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਦੀਪਮਾਲਾ ਵੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਵੇਰੇ ਅ, ਸਾਢੇ ਅੱਠ ਤੋਂ ਲੈ ਕੇ ਅ, ਦੁਪਹਿਰ ਬਾਰਾਂ ਵਜੇ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ ਵਿਖੇ ਜਲੌ ਸਜਾਏ ਜਾਣਗੇ। ਜਿਹੜੀਆਂ ਸੰਗਤਾਂ ਨੇ ਜਲੌ ਦੇ ਦਰਸ਼ਨ ਕਰਨੇ ਨੇ, ਉਹ ਜਲੌ ਦੇ ਅ, ਦਰਸ਼ਨ ਕਰ ਸਕਦੀਆਂ ਨੇ। ਸਾਰੀਆਂ ਸੰਗਤਾਂ ਨੂੰ ਫੇਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जी मैम, क्या नाम है, कहाँ से आए हो, कहाँ पहुँचे हो आप?
शालू मनचंदा, रोहतक हरियाणा से अमृतसर आए हैं गोल्डन टेम्पल देखने और बाबा दीप सिंह जी के गुरुद्वारे भी गए थे कल। कल हमारा सारा दिन वहीं रहा, सुबह साढ़े ग्यारह बजे से लेकर शाम को साढ़े पाँच बज गए थे। वहाँ पर भी पूरा उत्साह था लोगों में। मैं तो फर्स्ट टाइम ही वहाँ देखा था कि चार बाणियों का पाठ होता है।
आज बहुत खास दिन है, आज श्री गुरु तेग बहादुर जी का प्रकाश।
आज श्री गुरु तेग बहादुर जी का प्रकाश पुरब है, उसके लिए सारी संगत को ढेर सारी बधाइयाँ।
और इस चीज़ का उत्साह देखने से ही पता चल रहा है। शाम को दीप प्रज्वलन होंगे और आतिशबाजी होएगी। वो देखने का हमारा सौभाग्य तो नहीं, पर जिसका है उनके लिए बहुत बहुत खुशी का दिन है।
दर्शन दीदारे कर लिए?
सुबह अमृत वेला दर्शन किए, बहुत अच्छे दर्शन हुए, कोई पार्शियलिटी नहीं होती यहाँ पे। सबसे बड़ी चीज़ तो ये कहेंगे, जितनी देर मर्जी बैठो, एक बार मत्था टेक के बाहर निकल के जितनी देर मर्जी बैठ सकते हैं, कोई ऑब्जेक्शन नहीं होता, कुछ नहीं। अपना पाठ करो, शुक्राना मेरे मालिक सबको ऐसे ही सद्बुद्धि देना, अच्छी जगह पर आया करें लोग, शुक्राना।
ਹਾਂਜੀ, ਕੀ ਨਾਮ ਹੈ ਜੀ?
ਹਰਮਨਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਤੇ ਅੱਜ ਕਿੱਥੇ ਪਹੁੰਚੇ?
ਮੈਂ ਹੁਸ਼ਿਆਰਪੁਰ ਤੋਂ ਆਇਆ ਜੀ, ਸ਼੍ਰੀ ਹਰਿਮੰਦਰ ਸਾਹਿਬ ਪਹੁੰਚਿਆ ਹੋਇਆ।
ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਦਿਹਾੜਾ ਜੀ, ਕੀ ਕਹਿਣਾ?
ਮੈਂ ਇਹ ਕਹਿਣਾ ਚਾਹਾਂਗਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਸਭਨਾਂ ਦੀ ਚੜ੍ਹਦੀ ਕਲਾ ਵਿੱਚ ਰੱਖਣ, ਸਭਨਾਂ ਦੇ ਅੰਗ ਸੰਗ ਸਹਾਈ ਹੋਣ ਗੁਰੂ ਮਹਾਰਾਜ ਜੀ। ਅਤੇ ਜੋ ਸੰਗਤਾਂ ਨਹੀਂ ਆ ਸਕਦੀਆਂ ਸ਼੍ਰੀ ਹਰਿਮੰਦਰ ਸਾਹਿਬ, ਉਹ ਸੰਗਤਾਂ ਆਉਣ, ਗੁਰੂ ਮਹਾਰਾਜ ਦੇ ਨਾਲ ਜੁੜਨ, ਨਿਤਨੇਮ ਕਰਿਆ ਕਰੋ। ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਨਗੇ, ਸਰਬੱਤ ਦਾ ਹੀ ਭਲਾ ਕਰਨਗੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਇੱਥੇ।
ਅੰਦਰ ਸੰਗਤਾਂ ਦਾ ਉਤਸ਼ਾਹ ਕਿਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ?
ਬਹੁਤ ਵਧੀਆ ਆ, ਸਭ ਸੰਗਤਾਂ ਮੱਥਾ ਟੇਕ ਰਹੀਆਂ ਹਨ, ਦੋ ਦੋ ਤਿੰਨ ਤਿੰਨ ਘੰਟੇ ਵਿੱਚ ਲਾਈਨ ਲੱਗ ਕੇ ਮੱਥਾ ਟੇਕ ਰਹੀਆਂ ਹਨ ਸੰਗਤਾਂ।
ਜੀ, ਰਾਤ ਨੂੰ ਅ, ਆਤਿਸ਼ਬਾਜ਼ੀ ਹੋਏਗੀ, ਉਸ ਦਾ ਆਨੰਦ ਦੇਖੋ?
ਤੇ ਨਹੀਂ, ਹੁਣ ਅਸੀਂ ਚੱਲ ਜਾਣਾ ਹੈ, ਦੂਰੋਂ ਆਏ ਹੋਏ ਹਾਂ ਜੀ। ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ, ਸਰਬੱਤ ਦਾ ਹੀ ਭਲਾ ਕਰੇ।